ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਕੀ ਫਤਿਹ ਬੜੇ ਲੰਮੇ ਸਮੇਂ ਤੋਂ ਅਸੀਂ ਇਹ ਕੱਲ ਦਾ ਰੌਲਾ ਪਾ ਰਹੇ ਹਾਂ ਕਿ ਸੱਚਖੰਡ 시 ਦਰਬਾਰ ਸਾਹਿਬ ਦੇ ਆਲੇ ਦੁਆਲੇ ਨਸ਼ਾ ਜਿਹੜਾ ਵਾ ਉਹ ਹੋਟਲਾਂ ਦੇ ਵਿੱਚ ਗੈਸਟ ਹਾਊਸਾਂ ਦੇ ਵਿੱਚ ਸਪਲਾਈ ਹੁੰਦਾ ਤੇ ਨਾਲ ਉੱਥੇ ਜਿਹੜਾ ਵਾ ਕੁੜੀਆਂ ਦੇ ਕੋਲੋਂ ਧੰਦਾ ਕਰਵਾਇਆ ਜਾਂਦਾ ਬੀਬੀਆਂ ਦੇ ਕੋਲ ਇੱਕ ਤਰ੍ਹਾਂ ਦਾ ਬਹੁਤ ਵੱਡੇ ਪੱਧਰ ਦਾ ਜਿਹੜਾ ਇਹ ਸਾਰਾ ਤਾਮਝਾਵਾ ਸਿਸਟਮ ਚੱਲਦਾ ਸਮੇਂ-ਸਮੇਂ ਤੇ ਜਿੱਦ ਸਾਡੇ ਦਾ ਸਿੰਘ ਸੁਣਾਵਾ ਕਰਦੇ ਨੇ ਉਹ ਇਹ ਚੀਜ਼ਾਂ ਨੂੰ ਫੜਦੇ ਰਹਿੰਦੇ ਨੇ ਲਿਆਉਂਦੇ ਰਹਿੰਦੇ ਨੇ ਸਾਹਮਣੇ ਅੱਜ ਵੀ ਦੋ ਨੌਜਵਾਨ ਜਿਹੜੇ ਨੇ ਸਾਡੇ ਸਿੰਘਾਂ ਨੇ ਫੜੇ ਨੇ ਇਹ ਦੋਵੇਂ ਨੌਜਵਾਨ ਜਿਹੜੇ ਨੇ ਇਹ ਕੀ ਕਰਦੇ ਆ ਵੀ ਇੱਕ ਤਾਂ ਇਹ ਖੁਦ ਨਸ਼ਾ ਕਰਦਾ ਮੁੰਡਾ ਨਸ਼ਾ ਕਰਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਕੀ ਕਰਦਾ ਵਾ ਵੀ ਹੋਟਲਾਂ ਦੇ ਵਿੱਚ ਮੁੰਡਿਆਂ ਨੂੰ ਰੂਮ ਜਿਹੜੇ ਨੇ ਉਸ ਦਵਾਉਂਦਾ ਤੇ ਨਾਲ ਉਹਨਾਂ ਨੂੰ ਕੁੜੀਆਂ ਜਿਹੜਾ ਉਹ ਸਪਲਾਈ ਕਰਦਾ ਮਕਸਦ ਕੀ ਹੈ ਇਹਨਾਂ ਦਾ ਵੀ ਉਹ ਚੰਦ ਛੱਲੜ ਜਾਂ ਨਸ਼ਾ ਪਰ ਹੋਟਲ ਵਾਲਿਆਂ ਦੀ ਜਿਹੜੀ ਕਰਤੂਤ ਆ ਸਭ ਤੋਂ ਮਾੜੀ ਇਹ ਆ ਕਿ ਗੁਰੂ ਘਰ ਦੇ ਲਾਗੇ ਸਚਕਣ ਸ਼ਹੀਦ ਦਰਬਾਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਹੋਟਲ ਦੇ ਗੈਸਟ ਹਾਊਸ ਨੇ ਉੱਥੇ ਇਹ ਕੰਮ ਪੂਰੇ ਜ਼ੋਰ ਸ਼ੋਰ ਨਾਲ ਚੱਲਦਾ ਸਮੇਂ-ਸਮੇਂ ਤੇ ਇਹ ਚੀਜ਼ ਸਾਹਮਣੇ ਆਉਂਦੀ ਰਹੀ ਆ ਵੀਡੀਓ ਆਉਂਦੀਆਂ ਰਹੀਆਂ ਨੇ ਨੈਟ ਦੇ ਉੱਤੇ ਅਸੀਂ ਖੁਦ ਇਹ ਕਾਰਵਾਈਆਂ ਕਰਦੇ ਰਹੇ ਆ ਪ੍ਰਸ਼ਾਸਨ ਨੂੰ ਸਭ ਕੁਝ ਪਤਾ ਪ੍ਰਸ਼ਾਸਨ ਦੇ ਨੱਕ ਹੇਠ ਹੁੰਦਾ ਐਡੀ ਕੋਈ ਗੱਲ ਨਹੀਂ ਵੀ ਪ੍ਰਸ਼ਾਸਨ ਇਹਨਾਂ ਗੱਲਾਂ ਦਾ ਨਾ ਪਤਾ ਹੁੰਦਾ ਹੋਵੇ ਪਰ ਕਿਸੇ ਤਰ੍ਹਾਂ ਦੀ ਕੋਈ ਠੋਸ ਕਾਰਵਾਈ ਨਹੀਂ ਹੁੰਦੀ ਜੇ ਸਿੰਘ ਆਪਣੇ ਪੱਧਰ ਤੇ ਕਾਰਵਾਈ ਕਰਦੇ ਨੇ ਫਿਰ ਇਹ ਕਹਿੰਦੇ ਨੇ ਵੀ ਸਿੰਘ ਡਾਂਗ ਫ ਸਿੰਘ ਜਿਹੜੀ ਉਹ ਕੁੱਟਮਾਰ ਕਰਦੇ ਆ ਸਾਡਾ ਕੋਈ ਜੀ ਨਹੀਂ ਕਰਦਾ ਕਿਸੇ ਨੂੰ ਕੁੱਟਮਾਰ ਨੂੰ ਪਰ ਗੁਰੂ ਘਰ ਦੇ ਲਾਗੇ ਖਛਕਣ ਸਿੰਘ ਦਰਬਾਰ ਸਾਹਿਬ ਦੇ ਲਾਗੇ ਉਹ ਜਿਆ ਕੋਈ ਵੀ ਕੰਮ ਜਿਹੜਾ ਵਾ ਉਹ ਨਾ ਚੱਲਣ ਦਵਾਂਗੇ ਨਾ ਉਹ ਚੱਲੂਗਾ ਸਮੇਂ-ਸਮੇਂ ਤੇ ਜਿਵੇਂ-ਜਿਵੇਂ ਮਹਾਰਾਜਾ ਸਵਾਮੀ ਲੰਦੇ ਨੇ ਸਾਰੇ ਸਾਡੇ ਸਿੰਘ ਜਿੰਨੇ ਵੀ ਨੇ ਨਾਲ ਮਿਲ ਕੇ ਕਰਦੇ ਨੇ ਕਰਦੇ ਰਹਿਣਗੇ ਪਰ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਜੋ ਕੁਛ ਇੱਥੇ ਹੋ ਰਿਹਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਦੇਖਣੀ ਚਾਹੀਦੀ ਆ ਕਿ ਜੋ ਕੁਛ ਇੱਥੇ ਹੋ ਰਿਹਾ ਇਹਨੂੰ ਜੰਗੀ ਪੱਦਰ ਦੇ ਉੱਤੇ ਅਫਸਰਾਂ ਨਾਲ ਗੱਲ ਕਰਕੇ ਵੱਡੇ ਲੈਵਲ ਦੇ ਉੱਤੇ ਬੰਦ ਕਰਵਾ ਬਾਕੀ ਜਿਹੜੀ ਸਾਡੇ ਵੱਲੋਂ ਬੰਦ ਕਰਾਉਣ ਦੀ ਗੱਲ ਆ ਉਹ ਤਾਂ ਮਾਰੇ ਸੇਵਾ ਲੈ ਰਹੇ ਨੇ ਤੇ ਲੈਂਦੇ ਰਹਿਣਗੇ ਇਹੋ ਨੌਜਵਾਨਾਂ ਤੁਹਾਨੂੰ ਇਹ ਦੱਸੂ ਖੁਦ ਕਿ ਇਹ ਹੋਟਲ ਦੇ ਵਿੱਚ ਖੁਦ ਸਪਲਾਈ ਕਰਦੇ ਕਿ ਨਹੀਂ ਕਰਦੇ ਤੁਸੀਂ ਇਹਨੂੰ ਵੜਿਆ ਕਦੇ ਲਾਗੇ ਤੇ ਕੈਮਰਾ ਹਾਂ ਵੀ ਕੀ ਨਾ ਤੇਰਾ ਮੇਰਾ ਨਾਮ ਜੀ ਮੱਲਪ ਅੱਛਾ ਤੂੰ ਉਹ ਹੋਟਲ ਚ ਕੁੜੀ ਲੈ ਕੇ ਜਾਂਦੇ ਹੋ ਮੁੰਡਾ ਲੈ ਸਪਲਾਈ ਕਰਦੇ ਹੋ ਬੰਦੇ ਹਾਂਜੀ ਜੇ ਕੋ ਰੂਮ ਲੈਣਾ ਚਾਹੁੰਦਾ ਵਾ ਹਾਂਜੀ ਜੇ ਕੋਈ ਕੁਛਕੜ ਕੁੜੀ ਚਾਹੀਦੀ ਆ ਤੇ ਆਪਾਂ ਉਹਨਾਂ ਨੂੰ ਲੈ ਜੀਦਾ ਵਾ ਕੁੜੀ ਵਿਦੋਂ ਆਉਣੇ ਹੋਟਲ ਦੇ ਵਿੱਚ ਉਹਨਾਂ ਕੋ ਪਹਿਲੇ ਤੋਂ ਹੁੰਦੀ ਐ ਉੱਥੇ ਜਿਹੜੇ ਹੋਟਲ ਉਹਨਾਂ ਕੋਲ ਹੋਟਲ ਚ ਹੁੰਦੀ ਕੁੜੀ ਤੇ ਜਿਆ ਨਾਲ ਉਹ ਨਸ਼ਾ ਵੀ ਜਿਹੜਾ ਵਾ ਉਹ ਚਾਹੁੰਦੇ ਨੇ ਹਾਂਜੀ ਉੱਥੇ ਸਭ ਕੁਝ ਹੋਟਲ ਜੀ ਮਿਲ ਜਾਂਦਾ ਹੋਟਲ ਵਾਲੇ ਦੇ ਦਿੰਦੇ ਨੇ ਤੇ ਹੁਣ ਜਿਹੜੇ ਹੋਟਲ ਦੀ ਆਪਾਂ ਗੱਲ ਕਰ ਰਹੇ ਸੀ ਉਹਦਾ ਕੀ ਨਾਮ ਆ ਉਹਦਾ ਨਾਮ ਬੱਬੇ ਜੀ ਉਹਦੇ ਬੀ.ਐੱਡ. ਵੀ ਹਰਮਨ ਕਹਿੰਦੇ ਹੈ ਹਰਮਨ ਹਰਮਨ ਹੋਟਲ ਮਾਲਕ ਦਾ ਕੀ ਨਾਮ ਆ ਮਾਲਕ ਦਾ ਕੀ ਨਾਮ ਆ ਸੰਨੀ ਇਹ ਕਿੱਥੇ ਹੋਟਲ ਦਰਬਾਰ ਸਾਹਿਬ ਦੇ ਪ੍ਰਗਰਸ ਚੌਕ ਤੋਂ ਅਗਲਾ ਚੌਕ ਦਰਬਾਰ ਸਾਹਿਬ ਦੇ ਲਾਗੇ ਆ ਤੂੰ ਨਸ਼ਾ ਕਰਦਾ ਖੁਦ ਚਿੱਟਾ ਪਿੰਨ ਇਹ ਹਾਲਾਤ 29 ਸਾਲ ਉਮਰ ਆ ਮਾਪੇ ਬਾਹਰ ਆ ਮਾਤਾ ਬਾਹਰ ਆ ਪੈਣ ਬਾਹਰ ਆ ਚੰਗੇ ਘਰ ਦਾ ਬੱਚਾ ਵਾ ਇਹ ਜੀ ਕੋਈ ਗੱਲ ਨਹੀਂ ਪਰ ਕਿਉਂਕਿ ਉਹ ਬਾਹਰ ਨੇ ਉਹਨਾਂ ਤੋਂ ਇਹ ਬਾਹਰ ਹੋਇਆ ਪਿਆ ਖੁਦ ਮਾਪੇ ਫਿਰ ਕੀ ਕਰਨ ਵਿਚਾਰੇ ਜਦੋਂ ਬੱਚੇ ਇਦਾਂ ਦੇ ਹੋ ਜਾਂਦੇ ਨੇ ਸੋ ਇਹ ਹਾਲਾਤ ਨੇ ਸਾਡੇ ਤੇ ਜੇ ਕੋਈ ਤਰਿਆ ਸੀਗਾ ਇਹ ਸਭ ਕੁਝ ਠੀਕ ਕਰਨ ਵਾਸਤੇ ਇਹ ਕੁਝ ਬਦਲ ਕਰਨ ਵਾਸਤੇ ਤੇ ਉਹਨਾਂ ਦੇ ਹਾਲਾਤ ਕੀ ਨੇ ਤੁਸੀਂ ਜਾਣਦੇ ਹੋ ਉਹ ਕਿੱਥੇ ਨੇ ਅਸਲੇ ਨੌਜਵਾਨ ਤੁਸੀਂ ਜਾਣਦੇ ਹੋ ਸਾਰਕ ਵੀ ਤੁਹਾਡੇ ਸਾਹਮਣੇ ਹੀ ਆ ਵੀ ਡਿਬ੍ਰੂਗੜ੍ਹ ਵਰਗੇ ਜਿਲ੍ਹਿਆਂ ਦੇ ਵਿੱਚ ਨੇ ਜੇ ਕੋਈ ਤੁਰਦਾ ਵਾ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ ਰੋਕਣ ਦੇ ਲਈ ਤੇ ਉਹਦੇ ਵਾਸਤੇ NSA ਆ ਤੇ ਪਰ ਜੇ ਕੋਈ ਨਸ਼ਾ ਵੇਚਦਾ ਵਾ ਜੇ ਕੋਈ ਇਸ ਤਰ੍ਹਾਂ ਦੇ ਧੰਦੇ ਕਰਦਾ ਵਾ ਤੇ ਉਹਨਾਂ ਵਾਸਤੇ ਕੋਈ ਕਾਨੂੰਨੀ ਹੈਗਾ